YouTube ਬਾਰੇ ਇਨਫੋਰਮੇਸ਼ਨ ਚਾਹੀਦੀ ਹੋਵੇ ਕਿਸੇ ਨੂੰ ਵੀ, ਕਿਸੇ ਚੀਜ਼ ਬਾਰੇ ਪੁੱਛਣਾ ਹੋਵੇ, YouTube ਦਾ ਚੈਨਲ ਕਿੱਦਾਂ ਬਣਨਾ ਜਾਂ ਕੁਝ ਵੀ ਪੁੱਛਣਾ ਹੋਵੇ ਨਾ, ਤੁਸੀਂ ਮੈਨੂੰ ਪੁੱਛ ਸਕਦੇ ਜੀ। ਗੁੱਡ ਮਾਰਨਿੰਗ ਜੀ। ਪ੍ਰੀਤੀ ਵਾਲ ਦੇਖੋ ਜੀ, ਇਹਨੇ ਤਾਂ ਅੱਜ ਕੱਪੜਿਆਂ ਨਾਲ ਕੱਪੜਿਆਂ ਢੇਰ ਲਾਤੇ ਕਹਿੰਦੇ। ਉਹ ਜੋ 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 ਜੋ
ਇਹ ਜਿੱਦਣ ਦੇ ਬਾਬੇ ਬਾਲਕ ਨਾਥ ਤੋਂ ਆਏ ਆ, ਉਦੋਂ ਦਾ ਇੱਕ ਵੀ ਕੱਪੜਾ ਨਹੀਂ।
ਜਿੱਦਾਂ ਦੇ ਬਾਬੇ ਦੇ ਅਸੀਂ ਧੋਤੇ ਨਹੀਂ, ਸਾਰੇ ਕੱਪੜੇ ਆਪਾਂ ਧੋਤੇ ਆ।
ਕੀ?
ਹੈਂ?
ਆ ਧੋਣੇ ਆ।
ਅੱਛਾ, ਮੈਂ ਕਿਹਾ ਧੋਤੇ ਆ, ਧੋਣ ਵਾਲੇ ਆ ਇਹ?
ਹਾਂਜੀ। ਹਾਂਜੀ, ਧੋਣ ਲੱਗੀ ਆ।
ਓਕੇ, ਮੈਂ ਕਰ ਅੱਛਾ ਧੋਤੇ ਆ ਉਹ ਆ। ਓਕੇ, ਉਹ ਆਈ ਐਮ ਸੌਰੀ ਗਾਈਸ, ਆਹ ਕੱਪੜੇ ਧੋਤੇ ਆ। ਤੇ ਉਹ ਮੰਮੀ ਉੱਧਰ ਸਾਡੀ ਝਾੜੂ ਫੇਰਦੀ ਪਈ ਆ। ਮੰਮਾ ਜੀ, ਤੁਸੀਂ ਸਾਰਿਆਂ ਨੂੰ ਹੈਲੋ ਹਾਈ ਕਰ ਸਕਦੇ ਹੋ ਕਿਉਂਕਿ ਮੈਂ ਕੈਮਰਾ ਔਨ ਕਰ ਦਿੱਤਾ ਆ। ਮੰਮੀ ਸਾਡੀ ਨੇ ਉਹਨਾਂ ਵਾਲੀ ਜਰਾਬਾਂ ਪਾਈਆਂ, ਵੀ ਸ਼ੇਪ ਵੀ ਸ਼ੇਪ ਜਰਾਬਾਂ। ਓਹ ਮਾਈ ਗੋਡ, ਵੀ ਸ਼ੇਪ ਉੱਨ ਵਾਲੀਆਂ ਜਰਾਬਾਂ। ਊ ਮੰਮੀ ਕੀ ਹੋਇਆ?
ਉਹ ਮੈਨੂੰ ਵੀ ਹੁਣ
ਗੁੱਡ ਮਾਰਨਿੰਗ ਚੱਲਣ ਦੀ, ਇੱਧਰ ਆਪਣੇ ਕਮਰੇ 'ਚ ਝਾੜੂ ਵੱਜਣ ਦੇ, ਉੱਧਰ ਬਾਹਰ ਵੱਜਣ ਦੇ ਆ। ਵਾਹ, ਰੇਸਾਂ ਰੇਸਾਂ ਮੰਮੀ, ਰੇਸਾਂ ਲੱਗਦੀਆਂ ਪਈਆਂ
ਤੇਰੀ ਗੱਡੀ ਮਿੱਟੀ ਬਹੁਤ ਆਉਂਦੀ।
ਹੈ, ਰੇਸਾਂ ਲੱਗਦੀਆਂ ਰੇਸਾਂ ਇੱਧਰ ਹੈ। ਚੱਕਦਾ ਪ੍ਰੀਤੀ ਲੱਗੀ ਆ ਉਹਦੇ, ਮੰਮੀ ਉਹ ਕਰਦੀ ਉਹਦੇ, ਚੱਕ ਚੱਕ ਚੱਕ।
ਮੈਂ ਕਹੀ
ਇੱਧਰ ਮੰਮੀ ਨੇ ਪੂਰਾ ਵਿਹੜਾ ਹੂੰਝ ਦਿੱਤਾ ਤੇ ਇੱਧਰ ਪ੍ਰੀਤੀ ਕਮਰੇ 'ਚ ਲੱਗੀ ਅਜੇ।
ਖਲਾਰਾ ਦੇਖਣਾ ਸੀ ਕਮਰੇ 'ਚ ਕਿੰਨਾ ਸੀ।
ਵਾਹ ਜੀ ਵਾਹ, ਨਖਲਾ ਨੇ ਇੱਕ ਨੈਪੀ ਨਿਕਲੀ ਬਸ। ਇੱਧਰ ਮੰਮੀ ਨੇ ਮਿੱਟੀ ਇਕੱਠੀ ਕੀਤੀ। ਮੰਮੀ ਤਾਂ ਹੁੰਦੀ ਜ਼ੋਰ ਆਪਣਾ, ਉਹ ਉਹ ਚੱਕ ਫੇ ਚੱਕ ਫੇ। ਉਹ ਨੰਨੂ ਆ ਗਿਆ। ਓਏ ਬੂਟ ਪਾ, ਬੂਟ ਪਾ ਚੱਲ। ਸਟਿੰਗ ਦਾ ਲੱਗਾ ਸਟਿੰਗ। ਕੀ ਆ ਦੇਖ, ਕੀ ਆ, ਆ ਕੀ ਆ?
ਤੁਹਾਨੂੰ ਆਟਾ ਮਾੜਾ ਹੀ ਲੱਗਦਾ ਹੁੰਦਾ ਕੰਮ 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 ਥੋੜਾ ਹੀ ਲੱਗਦਾ ਹੁੰਦਾ।
ਹੂੰ ਦੱਸਾਂ ਉਹਨੂੰ ਦੇ ਦੋ, ਉੱਥੇ ਕੁਝ ਨਹੀਂ ਮਿਲਣਾ। ਮੰਮੀ ਸਟਿੰਗ ਮੰਗਦਾ ਇਹ, ਨਹੀਂ ਦੇਣੀ।
ਨਹੀਂ ਦੇਣੀ।
ਹਾਂ, ਆਪਾਂ ਦੇਈ ਦੀ ਨਹੀਂ ਸਟਿੰਗ ਇਹਨੂੰ।
ਤਾਂ ਤੂੰ ਸਾਹਮਣੇ ਕਿਉਂ ਪੀਣਾ ਉਹਦੇ?
ਮੈਂ ਲੱਗਾ ਪੀਣਾ ਉਹਦੇ।
ਨਾ ਤੂੰ ਵੀ ਬੰਦ ਕਰਤਾ। ਇਹ ਕੀ ਗਜਾ ਆ ਕੋਈ ਇਹ ਜਿਹੜੀ ਪੀਣਾ ਤੂੰ ਰੋਜ਼?
ਹੈ?
ਵੀ ਇਹ ਗਜਾ ਆ ਕੋਈ ਜਿਹੜੀ ਤੂੰ ਬੂਥੇ ਨੂੰ ਲਾਈ ਰੱਖਦਾ?
ਕੱਢ ਲੋ ਗਾਲਾਂ ਯਾਰ, ਕੱਢ ਲੋ ਸਾਰਿਆਂ ਦਰਸ਼ਕਾਂ ਸਾਹਮਣੇ ਕੱਢ ਲੋ ਗਾਲਾਂ, ਬੇਇੱਜ਼ਤੀ ਕਰਾ ਦੋ ਮੇਰੀ ਅੱਜ।
ਬੇਇੱਜ਼ਤੀ ਕਰਾਉਣ ਦਾ ਤਾਂ ਫੇਰ ਹੀ ਹੁੰਦੀ ਹੈ, ਓਦਾਂ ਕੌਣ ਕਰਦਾ?
ਸਹੀ ਹੈ ਯਾਰ। ਉਹ ਜੀ ਮੰਮੀ ਲੱਗੀ ਆ ਬਣਾਉਣ ਅੱਜ ਫੇਰ ਪਰੌਂਠੇ। ਮੰਮੀ ਕੀ ਕਰਦੀ?
ਪਰੌਂਠੇ।
ਉਹ ਬੱਲੇ ਬੱਲੇ, ਆਲੂ ਵਾਲੇ ਅ, ਮੂਲੀਆਂ ਵਾਲੇ ਆ ਯਾਰ।
ਮੂਲੀਆਂ ਵਾਲੇ ਵਧੀਆ ਨੀ?
ਨਹੀਂ ਯਾਰ ਮੰਮੀ, ਆਲੂ ਵਾਲੇ ਖਾਣੇ ਸੀ ਮੈਂ।
ਮੂਲੀਆਂ ਵਧੀਆ ਸਭ ਤੋਂ। ਤੈਨੂੰ ਬਹੁਤ ਪਤਾ।
ਚਲੋ ਜੀ, ਆਲੂ ਵਾਲੇ ਪਰੌਂਠੇ ਬਣਦੇ ਪਏ ਆ ਜੀ।
ਅਦਰਕ ਪਾਇਆ ਵਿੱਚ।
ਉਹ ਬੱਲੇ, ਅੱਛਾ।
ਆ ਧਨੀਆ ਪਾਇਆ।
ਅੱਛਾ ਜੀ।
ਮੂਲੀਆਂ ਕੱਦੂਕਸ ਸਾਰਾ ਕੁਝ ਕਰਕੇ।
ਅੱਛਾ ਜੀ, ਹੋਰ ਕੀ ਕੀਤਾ?
ਹੋਰ ਕੀ ਪਾਉਣਾ? ਮਸਾਲਾ, ਮਿਰਚ।
ਓਕੇ, ਲਓ ਜੀ, ਆਲੂ ਵਾਲੇ ਅ, ਮੂਲੀਆਂ ਵਾਲੇ ਪਰੌਂਠੇ ਬਣਦੇ ਪਏ ਆ। ਖਾਣੇ ਹੋਣਗੇ ਤਾਂ ਦੱਸ ਸਕਦੇ ਹੋ।
ਤੈਨੂੰ ਆਲੂਆਂ ਦੇ ਸੁਪਨੇ ਆਉਂਦੇ ਆ।
ਆਲੂ ਵਾਲੇ ਸੁਪਨੇ ਨਹੀਂ ਆਉਂਦੇ, ਆਲੂ ਵਾਲੇ ਪਰੌਂਠੇ ਵਾਲੇ ਸੁਪਨੇ ਆਉਂਦੇ। ਮੰਮੀ ਦਾ ਵੀ ਬਲੌਗ ਅੱਜ ਪਾਉਣਾ ਆ ਤੇ ਮੰਮੀ ਦਾ ਚੈਨਲ ਵੀ ਤੁਹਾਨੂੰ ਪਤਾ ਹੀ ਆ, ਕਿਰਨ ਬਾਲਾ ਬਲੌਗਸ ਸੱਤ ਸੌ ਪਤਾ ਨਹੀਂ ਕਿੰਨਾ ਸੀ ਆ, ਯਾਦ ਭੁੱਲ ਗਿਆ। ਆਈਡੀ ਮੈਂਸ਼ਨ ਕਰ ਦਿੰਦਾ ਆ, ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਤੇ ਮੰਮੀ ਦਾ ਬਲੌਗ ਵਧੀਆ ਚੱਲਣ ਦੇ, ਦੇਖਣ ਦੇ ਆ ਤੁਸੀਂ। ਲਵ you all. ਤੇ
ਮੈਂ
ਕੀ ਹੋਇਆ?
ਹੈਂ?
ਕੀ ਕਹਿਣ ਲੱਗੇ ਸੀ?
ਚੇਤਾ ਹੀ ਭੁੱਲ ਗਈ।
ਇੱਥੇ ਹੀ ਭੁੱਲ ਗਏ। ਅੱਜ ਜਿਹੜੀ ਠੰਡ ਬਹੁਤ ਜ਼ਿਆਦਾ ਆ।
ਮੈਨੂੰ ਤਾਂ ਬਹੁਤ ਜ਼ਿਆਦਾ ਠੰਡ ਲੱਗਣ ਡਈ ਆ ਤੇ ਜਿਹੜਾ ਮੇਰਾ ਸੂਟ ਆ ਨਾ, ਉਹ ਹੋ ਗਿਆ ਖਰਾਬ।
ਕੋਈ ਕਹਿੰਦਾ ਅੱਜ ਪੰਜਾਬ ਬੰਦ ਆ, ਕੋਈ ਕਹਿੰਦਾ ਖੁੱਲਾ ਆ। ਅੱਜ ਹੈਗੀ ਤਰੀਕ ਉਨੱਤੀ, ਕੋਈ ਕਹਿੰਦਾ ਤੀਹ ਨੂੰ ਬੰਦ ਆ, ਕੋਈ ਕਹਿੰਦਾ ਇਕੱਤੀ ਨੂੰ ਬੰਦ ਆ। ਮੈਨੂੰ ਦੱਸੋ ਪੰਜਾਬ ਕਦੋਂ ਬੰਦ ਆ?
ਅੱਜ ਬੰਦ ਆ ਪੰਜਾਬ।
ਹਾਂਜੀ, ਇੱਕ ਆਪਣੀ ਸਨੈਪਚੈਟ ਦੀ ਸਨੈਪਚੈਟ ਦੀ ਆਈਡੀ ਨੂੰ ਫੋਲੋ ਕਰ ਲਓ ਸਾਰੇ ਜਾਣੇ, ਵਿਕਰਮ ਨੱਬੇ ਬਾਹਠ।
ਆਹ ਦੇਖ ਲਓ, ਸੂਟ ਮੇਰਾ ਖਰਾਬ ਹੋ ਗਿਆ।
ਡੇਲੀ ਅਪਡੇਟ ਜਦੋਂ ਕਿਤੇ ਹੋਣਾ ਜਾਣਾ ਹੁੰਦਾ, ਅਸੀਂ ਪਹਿਲੇ ਸਟੋਰੀ ਪਾ ਦਈਦੀ ਉੱਤੇ। ਸਨੈਪਚੈਟ ਨੂੰ ਫੋਲੋ ਕਰ ਲਓ। ਆ ਦੇਖੋ ਆਈਡੀ ਵਿਕਰਮ ਨੱਬੇ ਬਾਹਠ। ਕਿਤੇ ਵੀ ਆਪਾਂ ਜਾਂਦੇ ਆ, ਪਹਿਲਾਂ ਘਰੋਂ ਸਟੋਰੀ ਪਾ ਦਈਦੀ ਹੈ ਜੀ ਸਨੈਪਚੈਟ ਤੇ, ਤੇ ਸਨੈਪਚੈਟ ਨੂੰ ਫੋਲੋ ਕਰ ਲਓ ਜਲਦੀ ਜਲਦੀ, ਤੇ ਫਿਰ ਮਿਲਣਾ ਸੌਖਾ ਹੋ ਜਾਂਦਾ। ਠੀਕ ਨਹੀਂ?
ਅੱਜ ਠੰਡ ਬਹੁਤ।
ਵਿਕਰਮ ਨੱਬੇ ਬਾਹਠ ਸਨੈਪਚੈਟ ਦੀ ਆਈਡੀ ਆ, ਫੋਲੋ ਕਰ ਲਓ,
ਵਿਕਰਮ ਨੱਬੇ ਬਾਹਠ।
ਵਿਕਰਮ ਨੱਬੇ ਬਾਹਠ।
ਕਿੱਥੇ ਆਇਓ? ਹਾਂਜੀ, ਕਾਂਟਨ। ਅੱਛਾ, ਲਾ ਕੇ ਦਿੰਦੀ। ਲਓ ਜੀ, ਕੰਮ ਦੇਖ ਲਓ ਕਰਦੇ
ਹਾਂ,
ਆ ਕੀ।
ਮੈਂ ਮਾੜੇ ਮੈਟ ਸਾਫ ਕਰਦਾ ਸੀ।
ਉਹ ਮੈਂ ਤੁਹਾਨੂੰ ਉਹਨਾਂ ਤੇ ਵੀ ਕਿਹਾ ਸੀ, ਮੈਂ ਕਿਹਾ ਸਰਫ ਪਾ ਦਿਓ।
ਇੱਥੇ ਸਹੀ ਆ, ਉਹ ਉਹ ਗੰਦੇ ਨਹੀਂ ਸੀਗੇ।
ਓਕੇ, ਇਹ ਅਗਲੇ ਆ ਕਿ ਪਿਛਲੇ ਆ?
ਇਹ ਸ਼ਾਇਦ ਪਿਛਲੇ
ਪਿਛਲੇ ਆ।
ਇੱਥੇ ਮੈਟ ਮਨਵੀਰ ਨੇ ਗੰਦੇ ਕਰ
ਮਨਵੀਰ ਨੇ ਸਾਡੇ ਨੇ ਗੰਦੇ ਕਰ। ਓਏ ਵਿੱਕੇ, ਬ੍ਰਸ਼
ਚੱਕ ਲਾ, ਚੱਕ ਲਾ, ਦੋ ਮਿੰਟ
ਉਹਨੇ ਚੱਕਿਆ। ਹੂੰ, ਚਲੋ। ਕੱਪੜਿਆਂ ਦਾ ਲੱਗਾ ਹੋਇਆ ਢੇਰ ਅੱਜ। ਕੱਪੜੇ ਜਿਹੜੇ ਸਾਰੇ ਧੋਣ ਵਾਲੇ ਹੋਏ ਪਏ ਆ।
ਧੋ ਲੈਣੇ ਆਪਾਂ ਰਲ ਮਿਲ ਕੇ, ਦੋ ਮਿੰਟ ਲਾਉਣੇ ਆਪਾਂ।
ਠੀਕ ਆ, ਇੱਕੋ ਧੋਆ ਮੈਂ ਅੱਜ ਕੱਪੜੇ
ਹੋਰ ਹੋਰ ਧੋ ਲੈਣੇ ਆਪਾਂ।
ਨਾ ਦੇ ਲੋ ਕੰਮ। ਮੈਂ ਇੱਥੇ ਤੇ ਤੁਹਾਨੂੰ ਕਿਹਾ ਸੀ, ਮੈਂ ਕਿਹਾ ਸਰਫ ਪਾ ਦਿਓ ਇੱਥੇ।
ਹਾਲੇ ਸੁੱਕਣਾ ਪਾ,
ਦੂਜਾ ਨਹੀਂ ਖੋਲਣਾ, ਇਹ ਉਹਦੀ ਲੋੜ ਹੀ ਨਹੀਂ ਵੈਸੇ ਤਾਂ। ਹੂੰ, ਕੰਮ ਦੇ ਲੋ ਕੰਮ ਕੰਮ। ਮੇਰਾ ਸਿਰ ਬਹੁਤ ਫਟਦਾ ਪਿਆ, ਪਤਾ ਨਹੀਂ ਕਾਹਤੋਂ।
ਦਵਾਈ ਖਾ ਲਾ।
ਬਾਹਰ ਜਾਣਾ ਮੈਨੂੰ ਨਾ ਹੋਰ ਤਰ੍ਹਾਂ ਲੱਗਦਾ। ਵੈਸੇ ਮੈਂ ਬਾਹਰ ਆਉਂਦੀ ਨਹੀਂ ਆ, ਅੱਜ ਪਤਾ ਨਹੀਂ ਕਿੱਦਾਂ ਆ ਗਈ। ਭੱਜ ਭੱਜ ਕੇ ਅੰਦਰ ਜਾਣਾ, ਭੱਜ ਭੱਜ ਕੇ। ਬਿਨਾਂ ਵਜ੍ਹਾ ਤੋਂ ਨਹੀਂ ਨਿਕਲਣ ਨੂੰ ਦਿਲ ਕਰਦਾ, ਕਿਉਂਕਿ ਸਾਡਾ ਘਰ ਹੀ ਏਡਾ ਖੁੱਲਾ ਡੁੱਲਾ ਆ।
ਕੀ
ਮੈਂ ਕਿਹਾ ਬਿਨਾਂ ਵਜ੍ਹਾ ਤੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਮੈਂ ਸਿਰ ਧੋਣਾ ਆ, ਮੈਂ ਸਿਰ ਤੇ ਨਾ ਤੇਲ ਲਾਉਣਾ ਅੱਜ।
ਫੜ।
ਸਿਰ ਬਹੁਤ ਫਟਦਾ, ਮੈਨੂੰ ਲੱਗਦਾ ਮੇਰਾ ਇਸੇ ਕਰਕੇ ਫਟਣ ਦਿਆ ਸਿਰ।
ਚਲੋ ਜੀ। ਇਹ ਪਹਿਲਾਂ ਮੈਂ ਵਿਕਰਮ ਨਾਲ ਮੋਟਰਸਾਈਕਲ ਤੋਂ ਆਉਂਦੀ ਹੁੰਦੀ ਸੀ,
ਅੱਜ
ਅੱਜ ਗੱਡੀ ਅੱਜ ਗੱਡੀ ਤੋਂ ਆਉਂਦੀ।
ਹਾਏ ਮੈਟ ਚੱਲ ਧੋਤੇ ਆਪਾਂ ਸਾਰੇ ਚਾਰੇ।
ਚਾਰੋਂ ਮੈਟ ਤੇ।
ਚਲੋ ਜੀ, ਹੁਣ ਆਪਾਂ ਕੱਪੜੇ ਧੋ ਲਈਏ ਹੈ।
ਹੂੰ।
ਚੱਲ ਜੀ। ਲੋ ਜੀ, ਆਪਣੀ ਗੱਡੀ ਦਾ ਜਿਹੜਾ ਸ਼ੀਸ਼ਾ ਟੁੱਟਿਆ ਸੀ, ਉਹ ਆਪਾਂ ਬੰਦਾ ਜਿਹੜਾ ਆਹ ਬੰਦਾ ਸੀਗਾ, ਇਹਨਾਂ ਇੱਕ ਬੰਦਾ ਹੋਰ ਸੀ ਗੁੱਲੂ, ਤੇਰੇ ਨਾਲ ਬੰਦਾ ਕੌਣ?
ਲੱਭ ਲਿਆ।
ਤੇਰਾ ਨਾਂ ਗੁੱਲੂ ਹੈ ਨਾ?
ਹੂੰ।
ਤੇਰਾ ਨਾਂ ਪਤਾ ਕੀਤਾ ਸੀ ਬਾਲ ਦੇ ਸਵਾਰ ਦਾ। ਅੱਛਾ, ਉਹ ਕੀ ਨਾਂ ਸੀ ਜਿਹੜਾ ਤੇਰੇ ਨਾਲ ਸੀ, ਜਿਹਨੇ ਗੱਡੀ ਦੇ ਸ਼ੀ- ਰਾਤ ਨੂੰ ਬੱਟਾ ਕਾਹਦੇ ਮਾਰੇ ਸ਼ੀਸ਼ੇ ਗੱਡੀ ਦੇ
ਇੱਕ ਹੂੰ।
ਹੈਂ? ਇਹ ਤਾਂ ਬੰਦਾ ਸਿੱਧਾ ਜਿਹਾ ਆਇਆ ਤੇ ਆਪਣੇ ਇਹਦੇ ਨਾਲ ਮੁੰਡਾ ਸੀ ਰਾਤੀ, ਤੇ ਅਸੀਂ ਪਤਾ ਕੀਤਾ, ਕੈਮਰੇ ਚੈੱਕ ਕੀਤੇ ਸੀ, ਤੇ ਉਹ ਬੰਦਾ ਆਪਣਾ ਇਹਨਾਂ ਮੁੰਡਾ ਸੀ। ਕਿੱਥੇ ਦਾ ਹੀ ਬੰਦਾ ਉਹ?
ਉਹ ਇੱਧਰ ਦਾ ਪਿੰਡ ਦਾ।
ਨਾਲ ਦੇ ਪਿੰਡ ਦਾ? ਨਾਲ ਦੇ ਪਿੰਡ ਦਾ ਸੀ, ਉਹਨੇ ਬੱਟਾ ਮਾਰਿਆ ਕਾਹਦੇ ਸੀ ਹੈਂ?
ਬਟਾ ਕਾਹਤੋਂ ਮਾਰਿਆ ਇਹ?
ਮੈਂ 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 ਪੀਂਦਾ ਹੀ ਨਹੀਂ, ਬੰਦ ਕਰਤਾ।
ਦਾਰੂ ਪੀਤੀ ਉਹਨੇ? ਪੀਤੀ ਸੀ ਨਾਲ ਦੇ ਨੇ?
ਉਹਨੇ ਪੀਤੀ।
ਨਾਲ ਦੇ ਨੇ ਪੀਤੀ ਸੀ। ਇਹਦੇ ਨਾਲ ਦੇ ਮੁੰਡੇ ਨੇ ਦਾਰੂ ਪੀਤੀ ਸੀ, ਉਹ ਕਹਿੰਦਾ ਉਹਨੇ ਮਾਰ ਦਿੱ- ਮਾਰ ਦਿੱਤਾ ਸੀ ਬੱਟਾ। ਤੇ ਉਹਨੂੰ ਮਿਲਣਾ ਆ ਆਪਾਂ, ਕਿੱਥੇ ਮਿਲੂਗਾ?
ਇਹਨੂੰ ਕਹ ਤੂੰ ਮਲਾਈ।
ਉੱਧਰ ਹੀ।
ਲੈ ਕੇ ਆਈ ਉਹਨੂੰ, ਠੀਕ ਆ?
ਹਾਂ।
ਹੁਣ ਦੱਸੀ ਨਾ ਉਹਨੂੰ ਪਰ।
ਤੁਹਾਨੂੰ ਦੱਸਣਾ।
ਓਕੇ।
ਹਾਂ।
ਤੇ ਬਾਕੀ ਇਹ ਤਾਂ ਬੰਦਾ ਯਾਰ ਭਲਾ ਮਾਨਸੀ ਆ ਵਿਚਾਰਾ, ਕੰਮ ਕੁਮ ਕਰਦਾ। ਦੇਖੋ ਕੱਪੜੇ ਵੀ ਲਿਬੜੇ ਇਹਦੇ। ਇਹ ਤਾਂ ਕਹਿੰਦਾ ਵੀ ਉਹਨੂੰ ਮੈਂ ਕਿਹਾ ਵੀ ਸੀ ਨਾ ਮਾਰ, ਕਹਿੰਦਾ ਉਹਨੇ ਪੀਤੀ 'ਚ ਮਾਰ ਕੇ ਭੱਜ ਗਿਆ। ਉਹ ਹੈਗਾ ਨਿਆਣਾ ਜਿਹਾ ਹੀ ਆ। ਬਾਕੀ ਚਲੋ ਕੀ ਕਹਿਣਾ ਤਾਂ ਉਹਨੂੰ ਆਪਾਂ ਕੀ ਆ, ਫਿਰ ਵੀ ਮਾੜਾ ਜਿਹਾ ਉੱਦਾਂ ਸਮਝਾਵਾਂਗੇ। ਬਾਕੀ ਆਹ ਮੁੰਡਾ ਬੀਬਾ ਆ ਵਿਚਾਰਾ, ਇਹ ਵੀ ਵਿਚਾਰਾ ਕੰਮ ਕਰਦਾ ਸੀ, ਸਾਨੂੰ ਪਤਾ ਲੱਗਾ ਤੇ ਆਪਾਂ ਇਹਨੂੰ ਮੋਟਰਸਾਈਕਲ ਤੇ ਲੈ ਆਏ ਜਾ ਕੇ। ਤੇ ਬਾਕੀ ਕੋਈ ਨਾ ਬਾਬਾ, ਤੇਰਾ ਨਾਂ ਗੁੱਲੂ ਹੀ ਪਤਾ ਕੀਤਾ ਸੀ, ਗੁੱਲੂ ਆ ਨਾ ਨਾਂ ਤੇਰਾ? ਗੁੱਲੂ। ਗੁੱਲੂ ਮਾੜਾ ਜਿਹਾ ਦੱਸੀ ਉਹਦੇ ਬਾਰੇ, ਠੀਕ ਆ?
ਹਾਂ।
ਓਕੇ, ਉਹਨੂੰ ਆਪਾਂ ਕੁਝ ਨਹੀਂ ਕਹਿਣਾ, ਨਾ ਉਹ ਤੋਂ ਆਪਾਂ ਪੈਸੇ ਲੈਣੇ ਆ। ਸ਼ੀਸ਼ਾ ਮੈਂ ਪਵਾ ਲਿਆ ਉਹਦੇ। ਓਕੇ, ਪਤਾ ਕਰਕੇ ਦੱਸੀ ਉਹਦੇ ਬਾਰੇ, ਠੀਕ ਆ?
ਹਾਂ। ਹਾਂ।
ਓਕੇ, ਚੱਲ ਠੀਕ ਆ ਮੇਰਾ ਭਰਾ ਹੋ।
ਹੁਣ ਦੱਸ ਦੂੰ।
ਓਕੇ। ਤੇ ਬਾਕੀ ਅ, ਮੁੰਡਾ ਆਪਣਾ ਤਾਂ ਵਿਚਾਰਾ ਠੀਕ ਹੀ ਆ ਮੁੰਡਾ, ਤੇ ਇਹ ਹੈ ਨਹੀਂ ਮੁੰਡਾ ਸਿੱਧਾ ਜਿਹਾ ਹੀ ਆ। ਇਹਦੇ ਨਾਲ ਜਿਹੜਾ ਮੁੰਡਾ ਸੀ ਉਹਨੇ ਉਹਨੇ ਬੱਟਾ ਮਾਰਿਆ ਸੀ, ਤੇ ਉਹਦੇ ਬਾਰੇ ਵੀ ਪਤਾ ਕਰ ਲਿਆ ਤੇ ਉਹਨੂੰ ਇਹ- ਇਹ- ਇਹਨੇ ਮਿਲਾ ਦੇਣਾ ਉਹਨੂੰ- ਆਪਾਂ ਨੂੰ ਉਹਦੇ ਨਾਲ। ਤੇ ਕੋਈ ਗੱਲ ਨਹੀਂ, ਉਹਨੂੰ ਪੁੱਛਾਂਗੇ, ਕਿਸੇ ਨੇ ਉਹਨੂੰ ਕਿਹਾ ਨਾ ਹੋਵੇ ਜਾਂ ਨਾ।
ਹੂੰ।
ਬਾਕੀ ਕਰਦੇ ਆਂ ਗੱਲਬਾਤ। ਜਿਹੜੇ ਤੀਜੇ ਦਿਨ ਹੀ ਆਪਣੇ ਆਪ ਪਾਉਣ ਲੱਗ ਪੈਂਦੇ ਆ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਆ ਜਿਹੜਾ ਰੋਸਟ ਕਰਦੇ ਫਿਰਦੇ ਆ, ਅ- ਕਤੀੜਾ ਜਿਹੜੀਆਂ ਦੋ ਤਿੰਨ ਆ ਜਿਹੜੀਆਂ ਦੂਜੇ ਦਿਨ ਹੀ ਨਵੇਂ ਨਵੇਂ ਉੱਠੇ ਛਲਾਰੂ ਜਿਹਾ ਰੋਸਟ ਕਰਦੇ ਫਿਰਦੇ ਆ। ਉਹ ਦੱਲਿਓ, ਇੱਕ ਗੱਲ ਸੁਣੋ ਮੇਰੀ ਕੰਨ ਖੋਲ ਕੇ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਆ ਜਿਹੜਾ ਰੋਸਟ ਕਰਦੇ ਪਏ ਆ, ਤੁਸੀਂ ਸਾਡੀਆਂ ਵੀਡੀਓ ਪਾ ਪਾ ਕੇ ਰੋਸਟ ਕਰਦੇ ਆ, ਉਹਦੇ ਤੁਹਾਨੂੰ ਪੈਸੇ ਮਿਲਦੇ YouTube ਤੋਂ, ਤੇ ਤੁਸੀਂ ਆਪਣਾ ਖਰਚਾ ਪਾਣੀ ਚਲਾਉਂਦੇ ਆ। ਇੱਕ ਤੁਸੀਂ ਸਾਡੇ ਤੋਂ ਖਰਚਾ ਪਾਣੀ ਵੀ ਚਲਾਉਣਾ, ਇੱਕ ਤੁਸੀਂ ਗਲਤ ਵੀ ਬੋਲਣਾ, ਬਾਅਦ ਤੁਹਾਡੇ ਸੱਦ ਕੇ ਜਾਵਾਂ ਮੈਂ। ਹੈਗੇ ਤੁਸੀਂ ਉਹੀ ਆ ਬਸ, ਲਾਇਆ ਮੈਂ ਹਿਸਾਬ ਤੁਹਾਡਾ।
ਰੋਸਟ ਕਰਦੇ ਆ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਰੋਸਟ ਕਰੀ ਜਾਂਦੇ ਪਏ ਆ ਵੀ ਜਿਹੜੇ ਤੁਸੀਂ ਸਾਡੀ ਵੀਡੀਓ ਚੱਕਣੀ, ਸਾਡੀ ਵੀਡੀਓ ਕਲਿੱਪ ਕੱਟ ਕੇ ਉਹਨੂੰ ਰੋਸਟ ਕਰਨਾ, ਰੋਸਟ ਕਰਨਾ, ਫਿਰ ਤੁਸੀਂ ਦੂਜੇ ਦਿਨ ਪੈਸੇ ਉਡੀਕਣੇ ਕਿੰਨੇ ਆਏ ਹੈ। ਉਹ ਤੁਹਾਨੂੰ ਪੰਜ ਸੱਤ ਦਸ ਡਾਲਰ ਮਿਲਣੇ ਵੀਡੀਓ ਤੋਂ, ਉਹਦਾ ਤੁਸੀਂ ਕੱਪੜਾ ਪਾਉਣਾ, ਉਹਦਾ ਤੁਸੀਂ ਖਾਣਾ, ਸਾਡੇ ਸਿਰੋਂ ਖਾਈ ਜਾਂਦੇ ਪਏ ਆ, ਸਾਨੂੰ ਰੋਸਟ ਕਰੀ ਜਾਂਦੇ ਹੋ। ਹੈਂ, ਵਾਹ ਜੀ ਵਾਹ। ਇੱਕ ਬੜੀਆਂ ਕਤੀੜਾਂ ਤੁਰੀਆਂ ਫਿਰਦੀਆਂ ਤਿੰਨ ਚਾਰ ਜਣੀਆਂ ਜਿਹੜੀਆਂ ਰੋਸਟ ਕਰਦੀਆਂ ਫਿਰਦੀਆਂ ਆ, ਠੀਕ ਆ ਨਾ। ਇਹ ਵੀ ਇਹ ਨਾ ਇਹ ਵੀ ਨਾ ਭੁੱਲ ਇਹ ਨਾ ਭੁੱਲਿਆ ਕਰੋ ਵੀ ਤੁਸੀਂ ਸਾਨੂੰ ਰੋਸਟ ਕਰਦੇ ਆ, ਸਾਡੀ ਸਾਡੀ ਰੋਸਟ ਕਰਨ 'ਤੇ ਤੁਹਾਨੂੰ ਪੈਸੇ ਬਾਅਦ 'ਚ ਮਿਲਦੇ ਆ, ਯਾਦ ਆ ਨਾ।
ਆਪਣੀ ਇੰਨੀ ਔਕਾਤ ਹੈ ਨਹੀਂ ਉਹ।
ਸਾਨੂੰ ਵੀ, ਅਸੀਂ ਵੀ YouTube ਚਲਾਈਦਾ ਆ, ਅਸੀਂ ਆਪਣੀਆਂ ਵੀਡੀਓ ਪਾਈ ਦੀਆਂ, ਆਪਣੀ ਫੈਮਿਲੀ ਨਾਲ ਬਲੌਗ ਪਾਈਦੇ ਆ, ਸਾਨੂੰ ਉਹ ਚੀਜ਼ ਦੇ ਉਹ ਚੀਜ਼ ਦੀ ਇਨਕਮ ਆਉਂਦੀ ਆ ਹੈ। ਅਤੇ ਤੁਸੀਂ ਆਹ ਤੁਸੀਂ ਸਾਡੀਆਂ ਵੀਡੀਓ ਚੱਕ ਕੇ ਸਾਨੂੰ ਗਲਤ ਬੋਲ ਕੇ ਸਾਡੀਆਂ ਸਾਡੀਆਂ ਵੀਡੀਓ 'ਤੇ ਪੈਸੇ ਕਮਾ ਕੇ ਸਾਡੀ ਵੀਡੀਓ ਦੇ ਬਾਅਦ 'ਚ ਤੁਸੀਂ ਰੋਟੀ ਖਾਣੀ, ਕੱਪੜੇ ਪਾਉਣੇ ਹੈ, ਅਤੇ ਸਾਨੂੰ ਤੁਸੀਂ ਚਾਰਦੇ ਫਿਰਦੇ ਆ।
ਤੁਸੀਂ ਸਾਡੀ ਤੋਂ ਪਾਉਣਾ।
ਹੁਣ ਅੱਗ ਤਾਂ ਤੁਹਾਡੇ ਲੱਗਣੀ ਪੂਰੀ, ਹੁਣ ਤੁਹਾਨੂੰ ਵੀ ਰੋਸਟ ਰੋਸਟ ਨਹੀਂ ਕੀਤਾ ਸੀ, ਤੁਹਾਨੂੰ ਜਵਾਬ ਹੀ ਦਿੱਤਾ ਆ, ਠੀਕ ਹੈ ਨਾ। ਬਹੁਤ ਜਣੇ ਮੈਸੇਜ ਕੀਤੇ ਸਾਨੂੰ, ਕਾਫੀ ਜਣਿਆਂ ਨੇ ਤੁਹਾਨੂੰ ਆਹ ਰੋਸਟ ਕਰਦਾ, ਆਹ ਦੇਖ ਲਓ ਰੋਸਟ ਵਾਲਿਆਂ ਦੀ ਕਰਤੂਤ ਦੇਖ ਲਓ ਕੀ ਆ। ਇਹ ਸਾਡੀਆਂ ਵੀਡੀਓ ਰੋਸਟ ਕਰਦੇ ਆ ਅਤੇ ਸਾਡੀ ਵੀਡੀਓ ਜਦੋਂ ਰੋਸਟ ਕਰਦੇ ਇਹਨਾਂ ਨੂੰ ਪੈਸੇ ਮਿਲਦੇ ਆ, ਉਹ ਪੈਸਿਆਂ ਦਾ ਕੱਪੜਾ ਪਾਉਂਦੇ ਆ ਇਹ, ਉਸੀ ਪੈ ਉਹੀ ਪੈਸਿਆਂ ਦਾ ਰੋਟੀ ਪਾਣੀ ਖਾਂਦੇ ਆ। ਇਹਦਾ ਮਤਲਬ ਇਹ ਸਾਡੇ ਸਿਰੋਂ ਚੱਲਦੇ ਪਏ ਆ, ਸਿੱਧੀ ਸਾਫ਼ ਗੱਲ, ਠੀਕ ਹੈ ਨਹੀਂ। ਅਸੀਂ ਆਪਣੀ ਫੈਮਿਲੀ ਨਾਲ ਬਲੌਗ ਬਣਾਈਦੇ ਆ, ਆਪਣੀ ਫੈਮਿਲੀ ਨਾਲ ਬਲੌਗ ਪਾਈਦੇ ਆ ਅਤੇ ਸਾਨੂੰ ਉਹ ਚੀਜ਼ ਦੇ ਪੈਸੇ ਆਉਂਦੇ ਆ YouTube ਤੋਂ, ਠੀਕ ਆ। ਅਤੇ ਤੁਹਾਡੇ ਵਾਂਗੂ ਥੋੜ੍ਹਾ ਆ ਵੀ ਤੁਸੀਂ ਆਪਣੇ ਆਪ ਕਰੀ ਜਾਂਦੇ ਪਏ ਹੋ, ਆਪਣਾ ਕੀ ਕਹਿੰਦੇ ਹੁੰਦੇ ਇਹਨੂੰ, ਸਾਡੀਆਂ ਵੀਡੀਓ ਤੁਸੀਂ ਰੋਸਟ ਕਰਦੇ ਪਏ ਹੋ, ਤੁਹਾਨੂੰ ਉਹ ਚੀਜ਼ ਦੇ ਪੈਸੇ ਮਿਲਦੇ ਆ, ਤੁਸੀਂ ਬਾਅਦ 'ਚੋਂ ਸਾਡੇ 'ਤੇ ਕੀ ਆ ਯਾਰ। ਆਪਣਾ ਯਾਰ ਕਰੋ, ਅਸੀਂ ਆਪਣਾ ਕੰਮ ਕਰਦੇ ਨਾ, ਸਾਨੂੰ ਅਸੀਂ ਆਪਣਾ ਆਪਣਾ ਫੈਮਿਲੀ ਬਲੌਗ ਬਣਾ ਕੇ ਅਸੀਂ ਆਪਣੀ ਕਮਾਈ ਕਰਦੇ ਹਾਂ ਨਾ, ਅਸੀਂ ਆਪਣੀ ਕਮਾਈ।
ਸਾਡੇ ਵਿੱਚੋਂ ਕਲਿੱਪ ਕੱਟ ਕੇ ਲੋ ਕੱਢ ਕੇ ਲਾਉਣ ਲੱਗ ਜਾਂਦੇ।
ਸਾਡੇ ਤੁਸੀਂ ਕਲਿੱਪ ਸਾਡੇ ਕਲਿੱਪ ਕੱਟੀ ਜਾਂਦੇ ਆ, ਸਾਨੂੰ ਹੀ ਬਾਅਦ 'ਚ ਰੋਸਟ ਕਰੀ ਜਾਂਦੇ, ਸਾਡੇ ਤੋਂ ਖਾਈ ਜਾਂਦੇ ਆ ਯਾ ਯਾਰ।
ਜਾਂ ਤਾਂ ਫਿਰ ਪੂਰੀ ਰਿਐਲਿਟੀ ਜਿਹੜੀ ਆ ਨਾ ਉਹ ਦਿਖਾਓ ਵਿੱਚ, ਆਵਾਜ਼ਾਂ ਕਾਹਤੋਂ ਚੇਂਜ ਕਰਦੇ ਆ?
ਹਾਂ ਹਾਂ ਆਵਾਜ਼ਾਂ ਚੇਂਜ ਕਰਕੇ ਆਪਣੀਆਂ ਰੀਜਨਲ ਆਵਾਜ਼ ਨਹੀਂ ਲਾਉਣੀ, ਆਪਣਾ ਐਡਰੈਸ ਦੱਸੋ ਭੈਣ ਚੋ, ਹੈਂ ਤੁਹਾਡਾ ਐਡਰੈਸ ਕੀ ਆ ਪਤਾ ਲੱਗੇ ਨਾ, ਤੁਸੀਂ ਆਪਣਾ ਐਡਰੈਸ ਦੱਸਦੇ ਆ, ਹੈਂ।
ਹਾਂ।
ਫਿਰ ਬਾਅਦ 'ਚ ਖੂੰਜੇ 'ਚ ਲੁੱਕ ਕੇ ਆਪਣੇ ਘਰ ਦੇ ਖੂੰਜਿਆਂ 'ਚ ਬਹਿ ਕੇ ਵੀ ਵੀਡੀਓ ਬਣਾਉਂਦੇ ਆ ਵੀ ਆ ਪਿਛਲਾ ਖੂੰਜਾ ਹੀ ਦਿਖਣਾ ਇੱਕ ਵੀ, ਸਾਡਾ ਘਰ ਨਾ ਕਿਤੇ ਆ ਜਾਵੇ ਵਿੱਚ, ਪਤਾ ਨਾ ਲੱਗ ਜਾਵੇ ਅਸੀਂ ਇੱਥੇ ਦੇ ਆ। ਉਹ ਬੱਲੇ ਤੁਹਾਡੇ ਰੋਸਟ ਵਾਲਿਓ, ਔਖਾ ਤੁਹਾਡਾ ਔਖਾ। ਆਪਣਾ ਕੁਝ ਕਰ ਲਓ, ਆਪਣਾ ਆਪਣਾ ਬਣਾ ਲਓ। ਆਹ ਦੇਖੋ ਬਣਦਾ ਪਿਆ ਨਾ ਬਲੌਗ, ਇੱਦਾਂ ਬਣਾਓ। ਆਹ ਦੇ ਆਪਣਾ ਬਲੌਗ ਬਣਾਈਦਾ ਆ, ਸਾਨੂੰ ਆਪਣੇ ਬਲੌਗ ਬਣਾ ਕੇ ਅਸੀਂ ਆਪਣੀ ਇਨਕਮ ਆਪਣੀ ਕਰੀਦਾ ਜੋ ਵੀ ਕਰਦੇ ਹਨਾ, ਅਸੀਂ ਆਪਣੀ ਹੱਕ ਦੀ ਕਮਾਈ ਦੀ ਖਾਈਦੀ ਆ, ਠੀਕ ਆ ਨਾ। ਆ ਲੋਕੀ ਕਹਿੰਦੇ ਆ, ਦੋ ਚਾਰ ਮੈਸੇਜ ਮੈਂ ਦੇਖੇ ਸੀ ਵੀ ਕਹਿੰਦੇ ਵੀ ਆ ਕੀ ਕਹਿੰਦੇ ਹੁੰਦੇ ਇਹਨੂੰ, ਅੱਜ ਲਾਸਟ ਰਿਪਲਾਈ ਕਰਨਾ ਮੈਂ, ਬਾਲ ਬਾਹਲਾ ਬੋਲਣਾ ਨਹੀਂ ਹੈਗਾ। ਆ ਕਹਿੰਦੇ ਵੀ ਇਹ ਆਪਣਾ ਵੀ ਕੋਈ ਕੰਮ ਕਰ ਲਓ ਵੀ ਆ ਬਲੌਗਾਂ ਦੁਆਰੇ ਲੱਗੇ ਆ। ਉਹ ਭਰਾਵਾ ਇਹ ਵੀ ਕੰਮ ਹੀ ਆ, ਤੁਸੀਂ ਵੀ ਕਰੋ ਆ ਬਲੌਗ ਚਲਾਓ ਆਪਣਾ ਬਲੌਗ, ਤੁਹਾਨੂੰ YouTube ਤੁਹਾਨੂੰ ਪੈਸੇ ਦਊਗਾ, YouTube ਪੈਸੇ ਦਿੰਦਾ ਆ, ਠੀਕ ਆ ਨਾ।
ਪਾਣੀ ਲੈਣਾ।
ਤੁਹਾਡਾ ਖਰਚਾ ਪਾਣੀ ਚੱਲ ਸਕਦਾ, YouTube ਇੰਨੇ ਕੁ ਪੈਸੇ ਦੇ ਦਿੰਦਾ ਆ, ਸਮਝ ਲੱਗ ਗਈ।
ਕਮਾਉਣ ਵਾਲੇ ਬਣੋ, YouTube ਵੀ ਪੈਸੇ ਦਿੰਦਾ ਆ, ਇਹ ਵੀ ਕੰਮ ਆ। ਸੋਸ਼ਲ ਮੀਡੀਆ ਤੇ ਐਕਟਿਵ ਰਹਿਣਾ ਸੋਸ਼ਲ, ਹਾਂ
ਉਹ ਜ- ਉਹ ਤਾਂ ਕਹਿੰਦੇ ਆ ਕਿ ਇਹ ਆਪ ਨਹੀਂ ਨਾ ਸੋਸ਼ਲ ਮੀਡੀਆ ਤੇ ਇਦਾਂ ਹੁੰਦੇ ਹੈਗੇ।
ਹਾਂ ਸੋਸ਼ਲ ਮੀਡੀਆ ਵੀ ਕੰਮ ਆ ਮੇਰੇ ਵੀਰੋ। ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਬਹੁਤ ਜਾਣੀਆਂ ਬਲੌਗ ਬਣਾਉਂਦੀਆਂ, ਕਈਆਂ ਦੇ ਚਲੋ ਨਹੀਂ ਚੱਲਦੇ, ਕਈਆਂ ਦੇ ਹੌਲੀ ਹੌਲੀ ਚੱਲਦੇ ਆ, ਇਹ ਤੋਂ ਵੀ ਤਾਂ ਪੈਸੇ ਮਿਲਦੇ ਆ। ਇਹ ਵੀ ਤੁਹਾਨੂੰ YouTube 'ਤੇ ਜਦੋਂ ਆਪਾਂ ਵੀਡੀਓ ਪਾਈ ਦੀ ਆ ਜਾਂ ਕੁਛ ਕਰੀਦਾ ਆ, ਉਹ ਚੀਜ਼ ਦੇ ਤੁਹਾਨੂੰ ਪੈਸੇ ਮਿਲਦੇ ਆ। ਜਦੋਂ ਤੁਹਾਡਾ ਚੈਨਲ ਪੂਰਾ ਉਹ ਵੈਰੀਫਾਈ ਹੋ ਜਾਂਦਾ ਆ, ਪਹਿਲਾਂ ਚੈਨਲ ਬਣਾਉਣਾ ਪੈਂਦਾ ਆ, ਫਿਰ ਵੈਰੀਫਾਈ ਕਰਨਾ ਪੈਂਦਾ, ਵੈਰੀਫਾਈ ਤੋਂ ਬਾਅਦ ਫਿਰ YouTube ਆਪਣਾ ਚੈਨਲ ਚੈੱਕ ਕਰਦੀ ਆ, ਫਿਰ ਤੁਹਾਨੂੰ ਐਡਸੈਂਸ ਦੀ ਪਿੰਨ ਆਉਂਦੀ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਹੌਲੀ ਹੌਲੀ ਪੈਸੇ ਆਉਣ ਲੱਗਦੇ ਆ। ਹੌਲੀ ਹੌਲੀ ਹਜ਼ਾਰ ਆਇਆ, ਦੋ ਹਜ਼ਾਰ ਆਇਆ,
ਜੇ ਜੇ ਲੋਕੀ ਜੇ ਹੁਣ ਅੱਜ ਕੱਲ ਲੋਕੀ ਵਲੌਗ ਬਣਾਉਂਦੇ ਆ ਤਾਂ ਤੁਸੀਂ ਫਿਰ YouTube ਦੇਖਣਾ ਕਿੱਥੋਂ ਆ ਜਾਂ ਦੇਖੋਗੇ ਕੀ ਕੀ YouTube ਤੋਂ ਪੁਰਾਣੀਆਂ ਚੀਜ਼ਾਂ ਦੇਖੋਗੇ?
ਹਾਂ ਹਜ਼ਾਰ ਰੁਪਈਆ, ਹਜ਼ਾਰ ਰੁਪਈਆ, ਪੰਦਰਾਂ ਸੌ, ਦੋ ਹਜ਼ਾਰ, ਹੌਲੀ ਹੌਲੀ ਪੈਸੇ ਆਉਣ ਲੱਗ ਪੈਂਦੇ ਆ। ਤੇ ਬਾਕੀ ਵੀਡੀਓ ਚੱਲਣ 'ਤੇ ਅੱਜ ਵੀਡੀਓ ਸੋਹਣੀਆਂ ਚੱਲਦੀਆਂ ਆ ਤੇ ਆਪਣੇ ਪੈਸੇ ਵੀ ਮਿਲਦੇ ਆ। ਤੇ ਬਾਕੀ ਯਾਰ ਵੀਡੀਓ ਚਲਾਉਣੀਆਂ ਤੇ ਬਣਾਉਣੀਆਂ ਤੇ ਕਲੈਪ ਆਪਣੀਆਂ ਵੀਡੀਓ ਬਣਾ ਕੇ ਐਡ ਕਰਨੀਆਂ ਬਹੁਤ ਔਖੀਆਂ ਆ। ਅਸੀਂ ਆਪਣੀ ਵੀਡੀਓ ਪਾਈ ਦੀ, ਅਸੀਂ ਕਿਸੇ ਦੇ ਘਰੇ ਜਾ ਕੇ ਨਹੀਂ ਵੀਡੀਓ ਬਣਾਈ ਦੀਆਂ ਆ। ਕਈ ਸਾਨੂੰ ਮੈਸੇਜ ਕਰਦੇ ਆ ਵੀ ਆਪਣੇ ਵੀਡੀਓ ਵੀਡੀਓ ਬਣਾਉਣ ਲੱਗੇ ਰਹਿੰਦੇ ਸਾਰਾ ਦਿਨ, ਘਰ ਵਾਲੀ ਨੇ ਲੱਗਾ ਰਹਿੰਦਾ। ਉਹ ਭਰਾਵਾ ਮੈਂ ਆਪਣੇ ਘਰੇ ਆ, ਮੈਂ ਤੁਹਾਡੇ ਤੁਹਾਡੇ ਘਰੇ ਥੋੜ੍ਹਾ ਆਉਂਦਾ।
ਇੱਕ ਮਿੰਟ, ਅਸੀਂ ਜਦੋਂ ਵੀ ਕਿਤੇ ਬਾਹਰ ਜਾਈਦਾ ਹੈ ਨਾ, ਪਹਿਲੀ ਗੱਲ ਤਾਂ ਅਸੀਂ ਕਿਤੇ ਬਾਹਰ ਰਹੀਦਾ ਨਹੀਂ।
ਹਾਂ
ਅਸੀਂ ਆਣ ਕੇ ਆਪਣੇ ਘਰੇ ਆਣ ਕੇ ਆਪਣਾ ਚੀਜ਼ ਜੋ ਵੀ ਆ ਅਸੀਂ ਆਪਣੇ ਅ, ਕੰਮ ਕਰੀਦਾ ਆ ਘਰੇ ਆਣ ਕੇ।
ਹਾਂ ਅਸੀਂ ਆਪਣੇ ਘਰੇ, ਹਾਂ ਅਸੀਂ ਆਪਾਂ ਕਦੀ ਕਿਸੇ ਦੇ ਘਰੇ ਨਹੀਂ ਆਪਾਂ ਕਰੀਦਾ, ਜੋ ਵੀ ਅਸੀਂ ਆਪਣੇ ਘਰ 'ਚ ਬਲੌਗ ਬਣਾਈਦੇ ਆ, ਅਸੀਂ ਤੁਹਾਡੇ ਘਰਾਂ 'ਚ ਆ ਕੇ ਥੋੜ੍ਹਾ ਬਣਾਉਂਦੇ ਆ।
ਅਸੀਂ ਰਾਤ ਨਹੀਂ ਕਿਸੇ ਦੇ ਘਰੇ ਰਹੀਦਾ।
ਦੂਜੀ ਗੱਲ ਇਹ ਆ ਵੀ ਆਪਣੇ ਅਸੀਂ ਆਪਣੀ ਫੈਮਿਲੀ ਨਾਲ ਬਲੌਗ ਬਣਾਈਦੇ ਆ, ਠੀਕ ਆ। ਜੇ ਤਾਂ ਮੈਂ ਜਿਹੜੇ ਮੈਨੂੰ ਮੈਸੇਜ ਕਰਦੇ ਆ ਵੀ ਇਹਨਾਂ ਨੂੰ ਸਾਫ਼ ਸਿੱਧੀ ਗੱਲ ਇੱਕ ਲਾਸਟ ਕਹਿਣ ਲੱਗਾ, ਮੈਂ ਤੁਹਾਡੇ ਘਰ ਘਰਾਂ 'ਚ ਆ ਕੇ ਨਹੀਂ ਬਣਾਉਂਦਾ, ਮੈਂ ਤੁਹਾਡੀਆਂ ਘਰ ਵਾਲੀਆਂ ਨਾਲ ਨਹੀਂ ਬਣਾਉਂਦਾ, ਤੁਹਾਡੀਆਂ ਆਪਣੀ ਮਾਂ ਆਪਣੀ ਮਾਂ ਨਾਲ ਬਣਾਉਂਦਾ, ਮੈਂ ਤੁਹਾਡੀਆਂ ਨਾਲ ਨਹੀਂ ਬਣਾਉਂਦਾ, ਆਪਣੀ ਘਰ ਵਾਲੀ ਨਾਲ ਬਣਾਉਂਦਾ, ਠੀਕ ਆ। ਅਸੀਂ ਆਪਣੇ ਘਰੇ ਬਣਾਈਦੇ ਆ, ਮੈਂ ਕਿਹੜਾ ਤੁਹਾਡੇ ਘਰੇ ਆ ਕੇ ਬਣਾਉਂਦਾ, ਠੀਕ ਆ ਨਾ। ਸਿੱਧੀ ਗੱਲ ਲਾਸਟ ਸੀ। ਤੇ ਆਪਣੇ ਆ ਆਪਣਾ ਯਾਰ ਇੰਜੋਏ ਕਰੋ, ਸਾਡੀ ਆਪਣੀ ਲਾਈਫ ਹੈ, ਅਸੀਂ ਆਪਣੀ ਲਾਈਫ ਕਿੱਦਾਂ ਕਿੱਦਾਂ ਵੀ ਆ ਜੋ ਵੀ ਅਸੀਂ ਆਪਣੀ ਲਾਈਫ ਆਪਣੇ ਤਰੀਕੇ ਨਾਲ ਜਿਊਣੀ ਆ ਨਾ। ਯਾਰ ਹੁਣ ਕਈ ਮੈਸੇਜ ਕਰਦੇ ਪਏ ਆ ਵੀ ਤੁਹਾਨੂੰ ਕੀ ਹੁਣ ਮੈਂ ਕਹਾਂ ਹਨਾ ਕਿ ਕੱਲ੍ਹ ਉਹ ਕੁੜੀ ਵੀ ਕੱਲ੍ਹ ਫੇਰ ਤਰਲੇ ਮਾਰਦੀ ਸੀ, ਉਹਦਾ ਮੈਂ ਤੁਹਾਨੂੰ ਅੱਜ ਫੇਰ ਅੱਜ ਕਲਿੱਪ ਲਾਊਂਗਾ ਉਹਦੇ। ਉਹ ਉਹਨੇ ਕੱਲ੍ਹ ਤਰਲੇ ਮਾਰੇ, ਫੇਰ ਮੈਨੂੰ ਮੂਹਰੇ ਧਮਕੀਆਂ ਦੇਣ ਡਈ ਆ, ਧਮਕੀਆਂ ਦਵੇ ਮੈਨੂੰ, ਕਹਿੰਦੀ ਮੈਂ ਤੈਨੂੰ ਤੈਨੂੰ ਦੇਖੀ ਫੋਨ ਆਉਂਦਾ ਹੁਣੀ, ਕਹਿੰਦੀ ਦੇਖੀ ਤੈਨੂੰ ਫੋਨ ਆਉਂਦਾ ਵੀ ਸਾਡੇ ਰਿਸ਼ਤੇਦਾਰਾਂ 'ਚ, ਕਹਿੰਦੀ ਸਾਡੇ ਰਿਸ਼ਤੇਦਾਰ ਵੀ ਬਹੁਤ ਉਹ ਆ ਜੀ ਪੁਲਿਸ 'ਚ ਇੱਦਾਂ ਉੱਦਾਂ ਨਾ। ਵੀ ਮੈਂ ਕਿਹਾ ਵੀ ਜੇ ਤੇਰੇ ਰਿਸ਼ਤੇਦਾਰ ਪੁਲਿਸ ਵਿੱਚ ਆ, ਵੀ ਤੇਰੇ ਰਿਸ਼ਤੇਦਾਰ ਕੀ ਤੈਨੂੰ ਕਹਿੰਦੇ ਆ ਵੀ ਤੂੰ ਇੱਦਾਂ ਕਾਸਟ ਨੂੰ ਗਲਤ ਬੋਲ ਕਿਸੇ ਦੀ। ਵੀ ਮੈਂ ਕਿਹਾ ਐਸ ਐਚ ਓ ਕਹਿੰਦੀ ਸਾਡਾ ਇੱਦਾਂ, ਮੈਂ ਕਿਹਾ ਵੀ ਤੈਨੂੰ ਕੀ ਐਸ ਐਚ ਓ ਕਹਿੰਦਾ ਪਿਆ ਵੀ ਵੀ ਮਤਲਬ ਤੂੰ ਉਹਨਾਂ ਦੀ ਕਾਸਟ ਨੂੰ ਗਲਤ ਬੋਲ, ਠੀਕ ਆ ਨਾ। ਮੋਹਰੇ ਫਿਰ I D ਪੱਕੀ ਬੰਦ ਕਰ ਗਈ ਆ ਜੀ ਹੁਣ ਉਹ, ਇੱਦਾਂ ਦੀ ਦੁਨੀਆ ਆ ਤੇ ਕੋਈ ਨਾ ਉਹਦਾ ਬਾਇਓ ਡਾਟਾ ਨਿਕਲ ਹੀ ਜਾਣਾ ਆ। ਤੇ ਮੂਹਰਿਓਂ ਧਮਕੀਆਂ ਦਵੇ, ਫਿਰ ਕਹਿੰਦੀ ਰੁਕ ਹੁਣੀ, ਉੱਤੋਂ ਫਿਰ ਮੂਹਰਿਓਂ ਕਹਿਣ ਲੱਗੀ, ਕਹਿੰਦੀ ਮੈਂ ਤੇਰੇ ਸਹੁਰਿਆਂ ਨੂੰ ਜਾਣਦੀ ਇੱਦਾਂ ਉੱਦਾਂ ਨਾ। ਦੇਖ ਲਓ ਮੈਂ ਸਾਰਿਆਂ ਨੂੰ ਜਾਣਦੀ ਆ, ਹੁਣ ਸਾਨੂੰ ਪਤਾ ਤਾਂ ਲੱਗ ਹੀ ਜਾਣਾ ਕੌਣ ਆ ਜਾਂ ਕੀ ਹਿਸਾਬ ਕਿਤਾਬ ਆ, ਜਲਦੀ ਪਤਾ ਕਰ ਲੈਣਾ ਆ।
ਤੇ ਆ ਜਿਹੜੇ ਰੋਸਟ ਕਰਦੇ ਇਹਨਾਂ ਨੂੰ ਅੱਜ ਜਵਾਬ ਦੇ ਦਿੱਤਾ, ਪੁੱਤ ਸਾਡੇ ਸਿਰੋਂ ਹੀ ਖਾਣ ਦੇ ਕਮਾ ਕਮਾ ਕੇ ਸਾਨੂੰ ਦਿਖਾਉਂਦੇ ਪਏ ਆ, ਤਾਂ ਤੁਹਾਨੂੰ ਫੇਰ ਪੈਸੇ ਮਿਲਦੇ ਪਏ ਚਾਰ, ਠੀਕ ਆ ਨਾ? ਤੁਹਾਨੂੰ ਵੀ ਤਿੰਨ ਚਾਰ ਹਜ਼ਾਰ ਮਿਲਦਾ ਹੀ ਹੋਊਗਾ ਵੀਡੀਓ ਤੋਂ, ਤੁਹਾਨੂੰ ਇਹਨਾਂ ਨੂੰ ਵੀ ਤਾਂ ਮਿਲਦਾ ਹੀ ਹੋਣਾ ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦਾ, ਜਾਂ ਵੀਹ ਦਿਨਾਂ ਦਾ ਜਾਂ ਦਸ ਦਿਨਾਂ ਦਾ। ਸਾਡੇ ਤੋਂ ਖਾਣਦੇ ਆ। ਕਰਤੂਤ ਦੇਖੋ ਕਿਹੜੀ ਕਰਦੇ ਪਏ ਆ। ਭਰਾਵਾ ਆਪਣੇ ਬਲੌਗ ਬਣਾ ਲਓ, ਆਪ ਪਾ ਲਓ। ਤੁਹਾਨੂੰ ਜੇ ਜਿਹੜੇ ਰੋਸਟ ਕਰਨ ਦੇ ਆ, ਤੁਸੀਂ ਇੱਦਾਂ ਕਰੋ, ਤੁਸੀਂ ਘੁੰਮਣ ਚੱਲ ਜਾਓ ਕਿਤੇ, ਹਿਮਾਚਲ ਚੱਲ ਜਾਓ, ਕਿਤੇ ਇੱਧਰ ਚੱਲ ਜਾਓ, ਆਪਣੇ ਵੀਡੀਓ ਬਣਾਓ ਹਨਾ ਜਾ ਕੇ ਵੀ ਅਸੀਂ ਇੱਥੇ ਆਏ ਹਾਂ ਅੱਜ, ਉਹ ਚੀਜ਼ ਨੂੰ ਲੋਕੀ ਦੇਖਦੇ ਵੀ ਹਨਾ। ਬਾਕੀ ਕਿਸੇ ਨੇ ਵੀ YouTube ਬਾਰੇ ਇਨਫੋਰਮੇਸ਼ਨ ਚਾਹੀਦੀ ਹੋਵੇ, ਕਿਸੇ ਨੂੰ ਵੀ ਕਿਸੇ ਚੀਜ਼ ਬਾਰੇ ਪੁੱਛਣਾ ਹੋਵੇ, YouTube ਦਾ ਚੈਨਲ ਕਿੱਦਾਂ ਬਣਨਾ ਜਾਂ ਕੁਛ ਵੀ ਪੁੱਛਣਾ ਹੋਵੇ ਨਾ, ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਮੰਮੀ ਵਾਲੇ ਚੈਨਲ ਤੇ ਸਾਰਾ ਕੁਝ ਅਪਲੋਡ ਕਰੂੰਗਾ। ਅੱਜ ਤੋਂ ਕਿਸੇ ਨੇ ਵੀ ਪੁੱਛਣਾ ਹੋਵੇ, ਕਿਸੇ ਭੈਣ ਨੇ ਪੁੱਛਣਾ ਹੋਵੇ YouTube ਦਾ ਚੈਨਲ ਕਿੱਦਾਂ ਬਣਦਾ ਆ, YouTube video ਕਿੱਦਾਂ ਪੈਣੀ ਆ, ਮੈਂ ਸਾਰਾ ਕੁਝ ਦੱਸੂੰਗਾ। ਤੁਸੀਂ ਆਪਣਾ ਮੰਮੀ ਵਾਲਾ ਚੈਨਲ ਤੇ ਦੇਖ ਲਿਓ ਤੇ ਜਿਹੜਾ ਤੁਸੀਂ ਮੈਨੂੰ ਜੋ ਵੀ ਤੁਸੀਂ ਕਹੋਗੇ ਮੈਂ ਉਹ ਤੁਹਾਨੂੰ ਦੱਸੂੰਗਾ ਵੀ YouTube ਤੇ ਵੀਡੀਓ ਕਿੱਦਾਂ ਪੈਣੀ ਆ ਤੇ YouTube ਤੇ ਚੈਨਲ ਕਿੱਦਾਂ ਬਣਾਉਣਾ ਆ।
ਮੰਮਾ ਦਾ ਚੈਨਲ ਕਿਰਨ ਬਾਲਾ।
ਕੁਛ ਵੀ ਪੁੱਛਣਾ ਦੱਸ ਦਿਓ, ਵੀਡੀਓ ਕਿੱਦਾਂ ਪਾਉਣੀ ਆ। ਤੇ ਜਿਹੜਾ ਚੱਲਣ ਚੁੱਲਣ ਵਾਲਾ ਉਹ ਆਪਣੇ ਤੇ ਹੁੰਦਾ ਜੀ, ਹੁਣ ਉਹ ਆਪੇ ਚੱਲ ਜਾਣਾ ਹੌਲੀ ਹੌਲੀ। ਅਸੀਂ ਵੀ ਹੌਲੀ ਹੌਲੀ ਬਣਾਈ ਜਾਂਦੇ, ਸਾਡੀ ਹੌਲੀ ਹੌਲੀ ਚੱਲੀ ਜਾਂਦੀਆਂ। ਬਾਕੀ ਕਿਸੇ ਨੇ ਵੀ ਪੁੱਛਣਾ ਹੋਵੇ ਕੁਛ ਵੀ ਤੇ ਸਾਨੂੰ ਆਪਣਾ ਅੱਜ ਬਲੌਗ ਦੇ ਕਮੈਂਟ ਵਿੱਚ ਮੈਸੇਜ ਕਰ ਦਿਓ ਵੀ ਬਲੌਗ YouTube ਕਿੱਦਾਂ ਬਣਦਾ ਜਾਂ ਕੁਛ ਵੀ ਆ, ਸਾਨੂੰ ਸਾਰਾ ਕੁਝ ਦੱਸਾਂਗੇ, ਤੁਸੀਂ ਸਾਨੂੰ ਪੁੱਛ ਸਕਦੇ ਹੋ। Thank you.
ਤੇਰੀ ਹੋ ਗਈ ਹਵਾ ਫੁੱਸ।
ਬਸ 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 ਕਰਦੇ ਬੰਦ, ਬੰਦ ਕਰ।
ਤੇ ਇਹਨਾਂ ਤੋਂ
ਲੋ ਜੀ ਆਪਾਂ ਚੱਲੇ ਆ ਜਲੰਧਰ, ਜੋਤੀ ਚੌਂਕ ਕਹਿੰਦੇ ਸੇਲ ਲੱਗੀ ਆ। ਮੈਂ ਕਿਹਾ ਕੱਪੜੇ ਲਿਆਈ ਜੋਤੀ ਚੌਂਕ 'ਚ, ਸੇਲ ਦੇ ਕੱਪੜੇ ਪਾਓ ਤੇ ਹੰਡਾਓ ਤੇ ਲਾਓ, ਫੇਰ ਲਿਆਓ ਤੇ ਫੇਰ ਪਾਓ।
ਸੇਲ।
ਸੰਡੇ ਅੱਜ, ਸੰਡੇ ਤੁਹਾਨੂੰ ਜਿਵੇਂ ਕਿ ਪਤਾ ਜੋਤੀ ਚੌਂਕ 'ਚ ਬਹੁਤ ਵੱਡੀ ਭਾਰੀ ਸੇਲ ਲੱਗਦੀ ਆ। ਉਹ ਵਾਲੀ ਸੇਲ ਦੇ ਵਿੱਚ ਆਪਾਂ ਅੱਜ ਬਰਾਜਮਾਨ ਕਰਨ ਲੱਗੇ ਆ। ਸੋ ਵੀ ਕੱਪੜਾ ਲੀੜਾ ਲੱਤਾ ਖਰੀਦਾਂਗੇ ਸੇਲ ਚੋਂ।
ਅੰਕਲ ਮੇਰੇ ਵੱਲ ਦੇਖ।
ਅੰਕਲ ਵੀ ਸੇਲ 'ਚ ਜਾਂਦਾ ਹੋਣਾ ਜਿਹੜਾ ਇੱਧਰ ਦੇਖਦਾ।
ਬੂਹਾ ਲਾ ਦਿਆ, ਤਾਕੀ ਲਾ ਦੇ।
ਤਾਕੀ ਲਾ ਦੇ, ਬੂਹਾ ਨਹੀਂ ਤਾਕੀ, ਸ਼ੀਸ਼ਾ ਉੱਪਰ ਕਰਦੇ। ਲਓ ਜੀ ਦੋਸਤੋ ਅੱਜ ਚੱਲੇ ਆ ਆਪਾਂ ਸੇਲ 'ਚ ਕੱਪੜੇ ਲੈਣ।
ਝੂਠਾ
ਨਹੀਂ ਝੂਠ ਕਾਹਦੇ ਬੋਲਣਾ ਯਾਰ।
ਝੂਠਾ।
ਚੱਲੇ ਆ ਆਪਾਂ ਜਲੰਧਰ ਚੱਲੇ ਆ, ਆਪਾਂ ਨੂੰ ਕੰਮ ਆ, ਜੋਤੀ ਚੌਂਕ ਹੀ ਚੱਲੇ ਆ ਤੇ ਮਾੜਾ ਜਿਹਾ ਉੱਥੇ ਜ਼ਰੂਰੀ ਕੰਮ ਆ, ਮਤਲਬ ਕਰਨੀ ਸ਼ੋਪਿੰਗ ਆ ਪਰ ਜੋਤੀ ਚੌਂਕ ਮਤਲਬ ਵਧੀਆ ਕੱਪੜੇ ਲੈਣ ਚੱਲੇ ਆ, ਜੋ ਮਤਲਬ ਆਪਾਂ ਵਿਆਹ ਤੇ ਵਿਆਹ ਆ ਸਾਡੇ, ਵਿਆਹ ਤੇ ਪਾਉਣੇ ਆ, ਮਾੜੇ ਜਿਹੇ ਕੱਪੜੇ ਕੁੱਪੜੇ ਲੈਣੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਜ਼ਰੂਰ ਆਪਾਂ ਕਿੱਥੋਂ ਕੱਪੜੇ ਲੈਣੇ। ਇਹ ਨਹੀਂ ਵੀ ਦੋ ਦੋ ਸੌ ਵਾਲੇ ਥੋੜ੍ਹੇ ਲਿਆਉਣੇ ਆ, ਮਤਲਬ ਵਿਆਹ ਤੇ ਪਾਉਣ ਨੂੰ ਬੰਦਾ ਵਧੀਆ ਹੀ ਲੈਂਦਾ।
ਹਾਏ ਰੱਬਾ ਮੇਰੇ।
ਉੱਦਾਂ ਜੋਤੀ ਚੌਂਕ ਚੋਂ ਕੱਪੜਾ ਲਿਆ ਸੀ ਮੈਂ, ਇੱਕ ਵਾਰੀ ਲਏ ਸੀ ਕੱਪੜੇ ਜੋਤੀ ਚੌਂਕ ਚੋਂ, ਪਰ ਪਤਾ ਕੀ ਗੱਲ ਆ, ਹੁਣ ਆਪਾਂ ਦੋ ਉੱਥੋਂ ਚਲੋ ਮਾੜਾ ਨਹੀਂ ਕਹਿੰਦੇ, ਚਲੋ ਜਿਨ੍ਹਾਂ ਦੀ ਚਲੋ ਹਰੇਕ ਕੋਈ ਲੈਂਦਾ। ਹੁਣ ਦੋ ਸੌ ਦੀ ਜੇ ਆਪਾਂ ਤੋਂ ਪਜਾਮਾ ਲਈਏ, ਦਿਮਾਗ ਦੀ ਗੱਲ ਆ, ਦੋ ਸੌ ਰੁਪਏ ਦਾ ਪਜਾਮਾ ਮਿਲ ਜਾਣਾ ਆਪਾਂ ਨੂੰ, ਠੀਕ ਆ, ਵਧੀਆ ਮਿਲ ਜਾਣਾ, ਦੇਖਣ ਨੂੰ ਵਧੀਆ ਨਾ। ਉਹ ਆਪਾਂ ਇੱਕ ਵਾਰੀ ਪਾਇਆ, ਧੋਤਾ, ਉਹ ਖਰਾਬ ਹੋ ਜਾਣਾ, ਉਹਦੇ 'ਚ ਸੌ ਜਾਂ ਦੋ ਸੌ ਹੋਰ ਪੈਣਾ, ਦੋ ਸੌ ਰੁਪਇਆ 'ਚ ਹੋਰ ਪਾ ਕੇ ਤੇ ਮਤਲਬ ਵੀ ਪਜਾਮਾ ਤੁਹਾਨੂੰ ਵਧੀਆ ਮਿਲ ਜਾਣਾ ਟੌਪ ਦਾ ਵੀ, ਉਹਨੂੰ ਭਾਵੇਂ ਵੀਹ ਵਾਰੀ ਪਾਓ, ਜਿੱਦਾਂ ਜੀ ਮੈਂ ਆ ਪਾਉਂਦਾ ਨਾ, ਆਹ ਮੈਨੂੰ ਪਤਾ ਜੈਕਟ ਮੈਂ ਲਾਉਂਦਾ ਹੀ ਨਹੀਂ। ਬਹੁਤ ਬਹੁਤ ਕਮੈਂਟ ਆਏ ਵਿਕਰਮ ਭਾਜੀ ਜੈਕਟ ਨਹੀਂ ਲਾਉਂਦੇ, ਵਿਕਰਮ ਭਾਜੀ ਬਸ ਕੀ ਕਰੇ ਬੰਦਾ, ਵਧੀਆ ਲਈ ਸੀ, ਹੁਣ ਪੈਸੇ ਪੂਰੇ ਕਰਦਾ ਪਿਆ ਅਜੇ। ਦੋ ਚਾਰ ਸੌ ਰੁਪਇਆ ਹੋਰ ਆ, ਪੂਰਾ ਹੋ ਜਾਣਾ ਕੰਮ। ਤੇ ਇੱਧਰ ਬਾਜੇ ਵੱਜਣ ਦੇ ਆ, ਉਹ ਦੇਖੋ ਸਾਹਮਣੇ, ਪਰ ਵਿਆਹ ਵੀ ਕੇ ਲੈ ਕੇ ਆ ਗਿਆ ਇਹਨੂੰ ਪੂਰਾ ਮੁੰਡਾ, ਉਹ ਉਹ ਉਹ
ਹੈਂ, ਤੁਰ ਕੇ ਤੁਰ ਕੇ।
ਲੈ ਨਾ। ਇੱਕ ਤਾਂ ਨਾ ਜਲੰਧਰ 'ਚ ਇਹ ਆ ਕਿ ਰਸ਼ ਬਹੁਤ ਪੈਂਦਾ ਨਾ ਜਲਦੀ, ਕਿਉਂਕਿ ਇਹ ਮੇਨ ਰੋਡ ਆ ਨਾ, ਹਾਈਵੇ ਹਨਾ।
ਰੱਛ
ਉਹ ਗੱਡੀ ਦੇ ਪੇਪਰ ਜੇ ਲੈਣੇ ਆ ਆਪਾਂ ਥੋੜੇ ਮੁੰਡੇ ਤੋਂ, ਜੋਤੀ ਚੌਂਕ ਵੱਲ ਫੜਨੇ ਆ। ਇੰਸ਼ੋਰੈਂਸ ਵਗੈਰਾ ਸੀਗੀ, ਉਹ ਲੈਣੀ ਸੀ ਮੁੰਡੇ ਤੋਂ। ਕੀ ਹੋਇਆ?
ਕੁਛ ਨੀ।
ਰੱਛ ਤਾਂ ਰੱਛ ਜ਼ਿਆਦਾ ਤਾਂ ਆ, ਇੱਧਰ ਆਪਣੇ ਮਹਾਰਾਜ ਜੀ ਦੀ ਪਾਲਕੀ ਜਾਂਦੀ ਪਈ ਸੀਗੀ, ਉਹ ਫਿਰ ਤਾਂ ਕਰਕੇ ਥੋੜਾ ਜਿਹਾ ਰੱਛ ਆ।
ਮੈਂ ਹਮ
ਸਕੂਲ ਵਾਲੇ ਬੱਚੇ ਸੀਗੇ ਨਾਲ ਉਹਨਾਂ ਦੇ।
ਓਹੋ, ਇੱਥੋਂ ਡਰ ਲੱਗਦਾ। ਉਹ ਦੇਖਿਓ, ਰੁਕਦਾ ਹੀ ਨਹੀਂ ਨਾ, ਰੁਕਣ ਹੀ ਨਹੀਂ ਦਿਆ।
ਟਰੱਕ ਵਾਲੇ ਨੂੰ ਮੈਂ ਅਕਲ ਨਹੀਂ ਹੈਗੀ, ਦੱਸ ਉਹਨੂੰ ਉਹਨੂੰ ਆਹ ਦੇਖ, ਦਿਖਾਈ ਬੈਕ ਕੈਮਰਾ ਕਰਕੇ, ਆਹ ਦੇਖ ਉੱਤੇ ਚੜੀ ਜਾਂਦਾ ਪਿਆ ਟਰੱਕ ਨੂੰ। ਵੀ ਦੱਸ
ਪੂਰਾ ਟਰੇਲਰ
ਇੱਕ ਉੱਧਰ ਦੇਖ ਲਓ,
ਭਾਈ ਤੂੰ ਹੁਣ ਤੂੰ ਮਰਾਉਣਾ ਆ, ਦੇਖ ਲਾ ਹੈ।
ਔਖਾ।
ਉਹ ਟਰੱਕ ਵਾਲਿਆਂ ਨੂੰ ਹੈ ਹੀ ਨਹੀਂ ਕੁਝ ਵੀ।
ਉਹ ਦੇਖ ਲਓ ਪਿਛਲਾ ਵੀ, ਉਹ ਨਿਕਲ ਗਿਆ ਆਪ।
ਭਰਾਵਾ ਲੰਘ ਲਾ ਦੇ, ਲੰਘ ਲਾ ਦੇ ਇਹਨਾਂ ਨੂੰ ਸਾਰਿਆਂ ਨੂੰ।
ਰੱਛ ਲੱਗਦਾ।
ਜੋਤੀ ਚੌਂਕ ਇੱਧਰ ਹੀ ਲਾਗੇ ਪੈਣਾ,
ਓਏ, ਮੈਨੂੰ ਨਹੀਂ ਇੰਨਾ ਪਤਾ ਐਕਚੁਅਲੀ, ਮੈਨੂੰ ਪਤਾ ਹੀ ਨਾ ਇੰਨਾ।
ਜੋਤੀ ਚੌਂਕ ਅੱਧਾ ਕਰਦੇ ਆਪਾਂ ਇੱਥੋਂ।
ਮੇਰੀ ਗੱਲ ਸੁਣ।
ਆਪਣੇ ਬਹੁਤ ਜਣੇ ਮੈਸੇਜ, ਬਹੁਤ ਜ਼ਿਆਦਾ ਮੈਸੇਜ ਆਉਂਦੇ ਪਏ ਜੀ, ਤੁਸੀਂ ਦੱਸ ਕੇ ਆਇਆ ਕਰੋ ਜਲੰਧਰ। ਜਲੰਧਰ ਸਾਡਾ ਗੇੜਾ ਲੱਗਦਾ ਰਹਿੰਦਾ ਆ, ਕਿਉਂਕਿ ਸਾਨੂੰ ਆਪਣਾ ਇੱਧਰ ਅਸੀਂ ਆਪਣੀ ਕੋਈ ਕੰਮ ਖੋਲਣ ਲੱਗੇ ਆ ਤੇ ਉਹ 'ਚ ਉਹਦੇ ਚੱਕਰ 'ਚ ਆਪਾਂ ਨੂੰ ਜਲੰਧਰ ਆਉਣਾ ਜਾਣਾ ਪੈਂਦਾ ਹੈ। ਤੇ ਸੋ ਤੁਸੀਂ ਇਦਾਂ ਕਰਿਆ ਕਰੋ ਵੀ ਸਾਨੂੰ ਆਪਣੀ ਸਨੈਪਚੈਟ ਦੀ ਆਈਡੀ ਹੈ ਵਿਕਰਮ ਨੱਬੇ ਬਾਹਠ, ਆਪਾਂ ਘਰੋਂ ਤੁਰਨ ਲੱਗੇ ਉੱਤੇ ਮੈਸੇਜ ਕਰ ਦਈਦਾ ਆ, ਮਤਲਬ ਸਟੋਰੀ ਪਾ ਦਿੰਦਾ ਹੁੰਦਾ ਮੈਂ ਵੀ ਵਿਕਰਮ ਨੱਬੇ ਬਾਹਠ, ਉਹਨੂੰ ਜਾ ਕੇ ਆਪਣਾ ਤੁਸੀਂ ਚਲਾ ਲਓ ਤੇ ਪਤਾ ਲੱਗ ਜਾਊਗਾ। ਜਿੱਥੇ ਵੀ ਆਪਾਂ ਜਾਈਦਾ ਮਤਲਬ ਦੱਸ ਕੇ ਉੱਤੇ ਜਾਈਦਾ ਆ ਸਨੈਪਚੈਟ ਤੇ। ਸੋ ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਲਓ ਸਨੈਪਚੈਟ ਤੇ ਵਿਕਰਮ ਨੱਬੇ ਬਾਹਠ, ਬੀ ਵੱਡੀ ਬੀ ਬੱਸ ਵਾਲੀ ਵਿਕਰਮ ਨੱਬੇ ਬਾਹਠ, ਠੀਕ ਆ, ਵਿਕਰਮ ਨੱਬੇ ਬਾਹਠ, ਵਿਕਰਮ ਨੱਬੇ ਬਾਹਠ।
ਮੇਰੇ ਆ ਆ ਪੈਰ 'ਚ ਨਾ ਮੋਚ ਆਈ ਆ,
ਉਹ ਤਾਂ ਠੀਕ ਆ। ਦੱਸ ਕਿੱਧਰ ਹੀ ਜਾਣਾ ਜੋਤੀ ਚੌਂਕ ਲਾਗੇ, ਕਿੱਧਰ ਹੀ ਪੈਣਾ ਪ੍ਰੀਤ?
ਮੰਮਾ ਨੂੰ ਪਤਾ ਲੱਗਦਾ।
ਮੰਮਾ ਕਿੱਧਰ ਹੀ ਜਾਵਾਂ?
ਮੈਨੂੰ ਤੇ ਮੈਂ ਤਾਂ ਉਹ ਲਾਡੋ ਵਾਲੀ ਰੋਡ ਆ ਦੀ ਤਾਂ ਪਤਾ ਮੈਂ ਤੈਨੂੰ ਇਹ ਕਹਿੰਦੀ
ਮੰਮੀ ਮਿੰਟਾਂ 'ਚ।
ਜੋਤੀ ਚੌਂਕ ਚਿਕਟੀ ਵਾਲੀ ਚੱਲੀਏ ਹਨਾ, ਆਰਾਮ ਨਾਲ ਸਿੱਧੇ ਉੱਪਰ ਉੱਪਰ ਦੇ ਨਾਲੇ ਆਓ, ਸਹੀ ਹੋ।
ਤੂੰ ਉਦਣ ਇੱਥੋਂ ਦੀ ਲੱਗਿਆ ਸੀ। ਆਹੋ, ਉੱਥੋਂ ਦੀ ਨਿਕਲਣ ਨਾਲ ਪੱਧਰਾ ਵਧੀਆ ਰੱਛ ਰੱਛ ਨਹੀਂ
ਭੂਆ ਜੀ, ਅਸੀਂ ਸਾਡੇ ਪਿੰਡਾਂ ਦੀ ਕੋਲ ਦੀ ਹੋ ਕੇ ਚੱਲੀ,
ਮੇਰੀ ਭੂਆ ਬੜੀ ਸੁਨੱਖੀ, ਮੈਨੂੰ ਪਾਉਣ ਦਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ।
ਐਵੇਂ ਜੁੱਤੀ ਪਾਉਣੀ ਆ।
ਆਹ ਕਿਹੜੀ ਗੱਲ ਆਈ ਵਿੱਚ ਜੁੱਤੀ ਵਾਲੀ?
ਇਹ ਵਿੱਚ ਐਵੇਂ ਆਪਣੀਆਂ ਹੀ।
ਮੈਂ ਗਾਣਾ ਦੇਖਿਆ
ਇਹ ਜਦੋਂ ਨਾ ਗਾਣਾ ਗਾਉਂਦੇ ਆ ਨਾ, ਇਹ ਆਪਣੇ ਕੋਲੇ ਕੁਛ ਕੁਛ ਕੁ ਗੱਲਾਂ ਆਪਣੇ ਕੋਲੇ ਲਾ ਲੈਂਦੇ ਵਿੱਚ ਗਾਣੇ ਦੇ।
ਜੋੜ ਜੜਾਈ ਆ।
ਹਾਂ, ਜੋੜ ਜੜਾਈ ਐਵੇਂ ਹੀ। ਮਨਵੀਰ ਜਿਹੜਾ ਸਾਡਾ ਸੌਂ ਗਿਆ ਆ, ਉਹ ਦੇਖ ਲਓ ਮਨਵੀਰ, ਦੇਖੋ ਸੁੱਤਾ, ਮੰਮੀ ਦੀ ਗੋਦੀ 'ਚ ਸੌਂ ਵੀ ਗਿਆ।
ਆਪਾਂ ਦੇਖ ਲਾ ਪ੍ਰੀਤੀ, ਗੱਡੀ 'ਚ ਕਿੰਨੇ ਦਾ ਤੇਲ ਪਾਈ, ਪੰਜ ਸੌ ਰੁਪਏ ਦਾ ਨਾ, ਕਿੰਨੀ ਚੱਲ ਗਈ ਹੈ ਨਾ ਗੱਡੀ ਆਪਣੀ।
ਅੱਲ
ਬਸ ਹੁਣ ਖੜੀ ਕਰਨੀ ਹੁਣ ਇਹ ਬੱਸ, ਬਹੁਤ ਚਲਾ ਲਈ ਆ ਚਾ ਚਾ ਚ ਹੈ।
ਚਾ ਚਾ ਚਾ।
ਕਾਗਜ਼ ਲਈਏ ਤੇ ਬਸ ਠੀਕ ਆ। ਰੱਛ ਬਹੁਤ ਜ਼ਿਆਦਾ ਆ ਤੇ ਗੱਡੀਆਂ ਦਾ ਕਹਿੰਦੇ ਕਾਫਲਾ ਬਹੁਤ ਜ਼ਿਆਦਾ ਆ ਅੱਗੇ, ਤੇ ਰੱਛ ਵੀ ਬਹੁਤ ਜ਼ਿਆਦਾ ਆ ਤੇ ਨਿਕਲਣ ਨੂੰ ਜਗ੍ਹਾ ਨਹੀਂ ਹੈਗੀ। ਇਹ ਗੱਡੀ ਫਸਾ ਲਈ ਆਪਾਂ ਯਾ ਯਾਰ, ਅੱਜ ਤਾਂ ਫਸ ਗਏ।
ਸਿਰ ਪੀੜ ਹੋਣ ਲੱਗ ਗਿਆ ਦੇ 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 ਕੇ ਰਸ਼
ਹੈ ਵੀ ਰੱਛ ਜ਼ਿਆਦਾ ਹੈ, ਰੱਛ ਵੀ ਬਹੁਤ।
ਹੈ।
ਅੱਜ ਮੈਨੂੰ ਲੱਗਦਾ ਛੁੱਟੀ ਕਰਕੇ ਹੈ, ਲੈ ਕੇ ਵਾਂਢੇ ਤੋਂ
ਸੰਡੇ ਕਰਕੇ ਤਾਂ ਨਹੀਂ?
ਸੰਡੇ ਕਰਕੇ ਹੀ ਆ, ਐਤਵਾਰ ਆ ਨਾ, ਸੇਲ ਲੱਗੀ ਆ ਨਾ ਜੋਤੀ ਚੌਂਕ 'ਚ, ਤਾਂ ਕਰਕੇ ਆ।
ਆਉਂਦੇ ਜਾਂਦੇ ਆ ਲੋਕ।
ਪ੍ਰੀਤੀ ਦੇਖਣ ਦੇ ਹੀ ਆ ਵੀ ਆ ਕੀ ਬਣ ਗਿਆ। ਗੱਡੀਆਂ 'ਚ ਪੰਗੇ ਵੀ ਬਹੁਤ ਆ, ਨਿਕਲਣਾ ਔਖਾ ਹੋ ਜਾਂਦਾ।
ਕਿੱਧਰ ਨੂੰ ਨਿਕਲਾਂ?
ਇੱਕ ਧੁੱਪ ਬਹੁਤ ਪੈਣ ਦੀ ਅੱਖਾਂ 'ਚ। ਰੱਛ ਦਿਖਾਉਂਦਾ ਮੈਂ ਤੁਹਾਨੂੰ, ਰੱਛ ਦੇਖਿਓ ਕਿੰਨਾ ਪਿਆ ਤੇ। ਕਾ ਨਾਕਾ ਬਹੁਤ ਵੱਡਾ ਆ।
ਨਾਕਾ।
ਆ ਗਿਆ।
ਤੂੰ ਐਂਡ ਨੂੰ ਛੱਡ, ਤੂੰ
ਚਲ।
ਫੋਨ ਥੱਲੇ ਰੱਖ ਆਪਣਾ।
ਹਾਂ, ਮੈਨੂੰ ਪਤਾ।
ਮੁਲਾਜ਼ਮਾਂ ਦੇਖੀ ਜਾਣੀ ਹੁੰਦਾ, ਕਦੀ ਵੀ ਨਹੀਂ ਦੇਖੀਦਾ, ਚੁੱਪਚਾਪ ਆਪਣਾ ਸਿੱਧਾ ਧਿਆਨ ਰੱਖ।
ਲਓ ਜੀ, ਅਸੀਂ ਲੱਗੇ ਹਾਂ ਹੁਣ ਵਲੌਗ the and ਕਰਨ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਆ।
ਰੱਛ ਬਹੁਤ ਜ਼ਿਆਦਾ ਯਾਰ ਜੋਤੀ ਚੌਂਕ ਤੇ ਬਹੁਤ ਜ਼ਿਆਦਾ। ਮੈਂ ਕਿਹਾ ਵੀ ਐਵੇਂ ਗਲਤੀ ਕਰ ਲਈ ਆ ਗਈ, ਜਗ੍ਹਾ ਹੀ ਨਹੀਂ ਹੈਗੀ ਯਾਰ ਨਿਕਲਣ ਨੂੰ ਯਾਰ, ਕੀ ਕਰੇ ਬੰਦਾ।
ਤੇ ਆਪਾਂ ਹੋਰ ਪਹਿਲਾਂ ਤਾਂ ਆਪਾਂ ਕਿਹਾ ਸੀ, ਮਤਲਬ ਇੰਨੀ ਕੁ ਵੀ ਕਹਿ ਦੋ ਨਾ, ਉਹ ਵੀ ਨਹੀਂ ਜਗ੍ਹਾ ਹੈਗੀ।
ਨਾ ਨਾ ਕਰ ਲੋ ਨੂੰ ਪਾਰਕਿੰਗ ਇੱਥੇ, ਨਾ ਕੋਈ ਗੱਲ ਨਾ ਕੋਈ ਬਾਤ,
ਹੋਰ ਤੇ
ਬਹੁਤ ਪੰਗਾ ਯਾਰ।
ਬਿੱਕੂ ਧਿਆਨ ਨਾਲ, ਤੁਸੀਂ ਧਿਆਨ ਆਪਣਾ ਉੱਧਰ ਹੀ ਰੱਖੋ। ਮੰਮਾ ਉਹ ਦੇ ਲੋ, ਮੰਮਾ ਬੈਠੇ ਹੋਏ।
ਗੱਡੀ ਫਸ ਗਏ ਯਾਰ।
ਤੇ ਆਪਾਂ ਕਰਦੇ ਹਾਂ ਹੁਣ ਵਲੌਗ ਦਾ ਇੱਥੇ ਹੀ ਐਂਡ, ਕਿਉਂਕਿ ਹਾਂ, ਤੇ ਅਸੀਂ ਜਾਣਾ ਹੈ ਬਾਹਰ ਲੱਗੇ ਕੱਢਣ ਹੁਣ।
ਕਰਦੇ ਐਂਡ ਵਲੌਗ ਦਾ ਤੇ ਉਹ ਲੈ ਜਾਣੀ ਮੈਂ ਗੱਡੀ ਬਾਹਰ ਲੱਗਾ ਕੱਢਣ। ਬਾਬਾ ਤੇ ਔਖਾ ਆ।